ਜਨਮ ਸਥਾਨ ਪਾਤਸ਼ਾਹੀ ਸੱਤਵੀਂ ਅਤੇ ਅੱਠਵੀਂ, ਸ੍ਰੀ ਗੁਰੂ ਹਰਿਰਾਏ ਸਾਹਿਬ ਅਤੇ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ। ਸੰਗਤ ਜੀ, ਆਪ ਜੀ ਵੀ ਦਰਸ਼ਨ ਦਿਦਾਰੇ ਕਰੋ ਜੀ। ਵਾਹਿਗੁਰੂ। ਓਮ।
ਸੰਗਤ ਜੀ, ਦਰਸ਼ਨ ਦਿਦਾਰੇ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਏ ਹਨ। ਉੱਪਰਲੇ ਹਾਂਜੀ ਦਰਬਾਰ ਸਾਹਿਬ ਦੇ ਉੱਪਰ ਪਰਿਕਰਮਾ 'ਚ ਲੜੀ ਜਿਹੜੀ ਅਖੰਡ ਪਾਠ ਸਾਹਿਬ ਦੀ ਚੱਲ ਰਹੀ ਹੈ। ਸੰਗਤ ਜੀ, ਦਰਸ਼ਨ ਦਿਦਾਰੇ ਕਰੋ। ਇਸ ਜਗ੍ਹਾ ਉੱਤੇ ਧੰਨ ਧੰਨ ਬਾਬਾ ਗੁਰਦਿੱਤਾ ਜੀ ਵੀ ਰਹੇ ਨੇ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਰਹਿੰਦੇ ਰਹੇ ਨੇ ਪਰਿਵਾਰ ਸਮੇਤ। ਇਸ ਜਗ੍ਹਾ ਦੇ ਉੱਤੇ ਮਹਾਰਾਜ ਦਾ ਮਹਿਲ ਸੀ ਜਿੱਥੇ ਮਹਾਰਾਜ ਰਹਿੰਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹ ਵਾਹ
ਮਹੱਲਾ ਪਹਿਲਾ। ਆਪੇ ਗੁਣ ਆਪੇ ਕਥਾ ਆਪੇ ਸੁਣ ਵਿਚਾਰ। ਆਪੇ ਰਤਨ ਪਰਖ ਆਪੇ ਮੋਲਾ ਪਾਉ ਆਪੇ ਮਾਨ ਆਪੇ ਹਰ ਹਰ ਜਿਉ ਪ੍ਰਗਟ ਹਰ ਜਿਉ ਬੋਲੀ ਹਰ
ਵਾਹ।
ਆਪੇ
ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਬੈਠੇ। ਵਾਹ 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 ਵਾਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੰਗਤ ਜੀ, ਬਾਹਰ ਮਹਾਰਾਜ ਜੀ ਦੇ ਇੱਕ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਨਾਂ ਦਾ ਨਿਸ਼ਾਨ ਸਾਹਿਬ ਅਤੇ ਇੱਕ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੇ ਨਾਮ ਦਾ ਨਿਸ਼ਾਨ ਸਾਹਿਬ। ਦਰਸ਼ਨ ਦਿਦਾਰੇ ਕਰੋ ਸੰਗਤ ਜੀ। ਸਾਹਮਣੇ ਸੰਗਤ ਜੀ ਬੋਰਡ ਲੱਗਾ ਹੋਇਆ, ਅੰਮ੍ਰਿਤ ਛਕੋ ਅਤੇ ਸਿੰਘ ਸਜੋ।
ਸੰਗਤ ਜੀ, ਆਹ ਜਿਹੜਾ ਸਾਹਮਣੇ ਸਥਾਨ ਆ ਰਿਹਾ ਹੈ, ਇਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਇਸ ਜਗ੍ਹਾ ਦੇ ਉੱਤੇ ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ ਸਨ ਅਤੇ ਗੁਰ ਗੁਰਸਿੱਖੀ ਦੇ ਦੇ ਨਾਲ ਜੋੜਿਆ ਕਰਦੇ ਸਨ। ਇਸ ਦਾ ਨਾਂ ਹੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਸੰਗਤ ਜੀ, ਇਹ ਭਾਗਾਂ ਵਾਲੀ ਧਰਤੀ, ਇਸ ਦੇ ਉੱਤੇ ਛੇ ਗੁਰੂ ਸਾਹਿਬਾ ਸਾਹਿਬਾਨ ਜੀ ਦੇ ਚਰਨ ਪਏ ਹੋਏ ਹਨ। ਸੰਗਤ ਜੀ, ਇੱਕ ਵਾਰੀ ਫਿਰ ਦਰਸ਼ਨ ਦੀਦਾਰੇ ਕਰ ਲਓ ਤੇ ਫਿਰ ਸਤਿਗੁਰਾਂ ਦੇ ਪਾਵਨ ਸਥਾਨ ਦੇ। ਵਾਹ ਵਾਹ ਵਾਹ।
ਹਰ ਵਾਰ